ਕ੍ਰਿਪਟੋ ਕੰਪਨੀ ਸੀ, ਉਹਦੇ ਜਿਹੜੇ ਬੰਦੇ ਸੀ ਉਹਨਾਂ ਵੱਲੋਂ ਧੋਖਾਧੜੀ ਕੀਤੀ ਗਈ ਸੀ 64 ਲੱਖ ਰੁਪਏ ਦੀ। ਇਸ ਬੰਦੇ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕਰੀਬ 64 ਲੱਖ ਰੁਪਏ ਦੀ ਠੱਗੀ ਮਾਰੀ ਸੀ।
ਪੁਲਿਸ ਗ੍ਰਿਫਤ 'ਚ ਨਜ਼ਰ ਆ ਰਿਹਾ ਹੈ ਇਹ ਮੁਲਜ਼ਮ 2 ਸਾਲ ਤੋਂ ਦੱਸਿਆ ਜਾ ਰਿਹਾ ਫਰਾਰ ਚੱਲ ਰਿਹਾ ਸੀ, ਜੋ ਅੱਜ ਪੁਲਿਸ ਦੇ ਅੜਿੱਕੇ ਆ ਗਿਆ। ਨਵਾਂ ਨੰਗਲ ਪੁਲਿਸ ਨੇ 64 ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ 28 ਦਸੰਬਰ 2022 ਨੂੰ ਦਰਜ ਹੋਏ ਕੇਸ ਤਹਿਤ ਕ੍ਰਿਪਟੋ ਕੰਪਨੀ ਨੇ ਪਿੰਡ ਪਨਾਮ ਦੇ 30 ਤੋਂ 35 ਲੋਕਾਂ ਦੇ ਨਾਲ 64 ਲੱਖ ਰੁਪਏ ਦੀ ਠੱਗੀ ਮਾਰੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਛਾਪਾ ਮਾਰ ਕੇ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਇੱਕ ਤੁਹਾਡੇ ਵੱਲੋਂ ਇੱਕ 420 ਇੱਕ ਮਾਮਲਾ ਦਰਜ ਹੋਇਆ ਸੀ ਪਿਛਲੇ ਸਮੇਂ ਦੌਰਾਨ, ਉਸ ਵਿਅਕਤੀ ਨੂੰ ਕੱਲ੍ਹ ਤੁਸੀਂ ਗ੍ਰਿਫਤਾਰ ਕਰਕੇ ਲਿਆ। ਮਾਮਲਾ ਕਿਆ ਹੈ, ਕੌਣ ਵਿਅਕਤੀ ਹੈ ਤੇ ਇਹਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦੇ ਦਿਓ ਜੀ।
ਇਹ ਪਿੰਡ ਭਨਾਮ ਦੇ ਨਿਵਾਸੀਆਂ ਦੇ ਨਾਲ ਇੱਕ ਕ੍ਰਿਪਟੋ ਕੰਪਨੀ ਸੀ, ਉਹਦੇ ਜਿਹੜੇ ਬੰਦੇ ਸੀ ਉਹਨਾਂ ਵੱਲੋਂ ਧੋਖਾਧੜੀ ਕੀਤੀ ਗਈ ਸੀ 64 ਲੱਖ ਰੁਪਏ ਦੀ। ਜਿਹੜਾ ਬਾਅਦ ਇਨਕੁਆਇਰੀ ਮੁਕੱਦਮਾ ਦਰਜ ਹੋਇਆ ਸੀ, ਰਾਜ ਕੁਮਾਰ, ਇਹ ਹਮੀਰਪੁਰ ਵਾਸੀ ਸੀਗਾ, ਤੇ ਇੱਕ ਸੀਗਾ ਪ੍ਰਵੀਨ ਕੁਮਾਰ, ਉਹ ਸੀਗਾ ਹਰਸਰ ਦਾ।
ਜੀ।
ਅਸੀਂ ਕੱਲ੍ਹ ਜਿਹੜਾ ਰਾਜ ਕੁਮਾਰ ਹੈ, ਸਾਨੂੰ ਮਲਕੀਤ ਸਿੰਘ ਹੈ ਸੁਜਾਨਪੁਰ ਟੀਰਾ, ਉਹਨੂੰ ਗ੍ਰਿਫਤਾਰ ਕਰਕੇ ਲਿਆਏ ਸੀਗੇ ਤੇ ਅੱਜ ਅਸੀਂ ਉਹਨੂੰ ਪੇਸ਼ ਅਦਾਲਤ ਕਰਾਂਗੇ। ਇਸ ਬੰਦੇ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕਰੀਬ 64 ਲੱਖ ਰੁਪਏ ਦੀ ਠੱਗੀ ਮਾਰੀ ਸੀ।
ਸਰ, ਕਿਹੜੇ ਸਾਲ ਦਾ ਮਾਮਲਾ ਹੈਗਾ ਤੇ ਇਹਦੇ ਬਾਕੀ ਸਾਥੀ ਕਿੰਨੇ ਟਾਈਮ 'ਚ?
ਹਾਂਜੀ, ਇਹ ਹੈਗਾ ਜੀ ਮੁਕੱਦਮਾ ਨੰਬਰ 172 ਹੈ 28/12/22 ਦਾ, 2 ਸਾਲ ਪਹਿਲਾਂ ਦਾ।
ਠੀਕ ਹੈ ਸਰ। ਜੀ।
ਤੇ ਇਸ ਬੰਦੇ ਨੂੰ ਕਈ ਲੱਭਣ ਦੀ ਕੋਸ਼ਿਸ਼ ਕੀਤੀ ਤੇ ਇਹ ਨਹੀਂ ਆਇਆ ਸੀ ਤੇ ਸਾਨੂੰ ਪਤਾ ਲੱਗਾ ਤਾਂ ਅਸੀਂ ਇਹਨੂੰ ਇੱਥੇ ਗ੍ਰਿਫਤਾਰ ਕਰਕੇ ਲਿਆਏ ਸੀ। ਇਹ ਘੱਟ ਤੋਂ ਘੱਟ 30-35 ਬੰਦਿਆਂ ਦੇ ਨਾਲ ਇਹਨਾਂ ਨੇ ਠੱਗੀ ਮਾਰੀ ਹੈਗੀ ਹੈ।
ਕੋਰਟ 'ਚ ਸਰ ਕਦ ਪੇਸ਼ ਅੱਜ ਕਰਨਾ, ਕਦ ਕਰਨਾ ਜੀ ਇਹਨੂੰ?
ਇਹਨੂੰ ਅੱਜ ਅਸੀਂ ਪੇਸ਼ ਕਰਾਂਗੇ, ਫਿਰ ਇਹਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਜਿਹੜੀ ਤਫਤੀਸ਼ ਆਊਗੀ ਫਿਰ ਇਸ ਹਿਸਾਬ ਨਾਲ ਅਸੀਂ ਅੱਗੇ ਕਾਰਵਾਈ ਕਰਾਂਗੇ।
ਧੰਨਵਾਦ ਸਰ।
ਦੱਸਦੀ ਕਿ 64 ਲੱਖ ਦੀ ਧੋਖਾਧੜੀ ਕਰਨ ਵਾਲੀ ਕ੍ਰਿਪਟੋ ਕੰਪਨੀ ਦਾ ਇਹ ਮੈਂਬਰ ਹੈ, ਜੋ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਸਬ ਇੰਸਪੈਕਟਰ ਨੇ ਦੱਸਿਆ ਕਿ 2 ਸਾਲ ਪਹਿਲਾਂ ਇਹ ਮਾਮਲਾ ਦਰਜ ਹੋਇਆ ਸੀ ਤੇ ਕਰੀਬ 30 ਤੋਂ 35 ਲੋਕਾਂ ਦੇ ਨਾਲ ਠੱਗੀ ਵੱਜੀ ਸੀ। ਪੁਲਿਸ ਨੇ ਕਿਹਾ ਕਿ ਹੁਣ ਇਸ ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਤਾਂ ਜੋ ਹੋਰ ਵੀ ਪੁੱਛਗਿੱਛ ਕੀਤੀ ਜਾ ਸਕੇ। ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.